ਕਿ ਖਾਲਸਾ ਜੀ, ਇਹ ਉਹ ਦਿਨ ਹੈ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੰਝ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲੇ ਪਹੁੰਚ ਰਹੀ ਹੈ। ਤੇ ਥੋੜਾ ਜਿਹਾ ਪਿੱਛੇ ਆਈਏ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਜੀ ਬਾਬਾ ਕਲਿਆਣ ਚੰਦ ਜੀ, ਜੋ ਕਿ ਮਹਿਤਾ ਨੇ, ਮਹਿਤਾ ਜਿਵੇਂ ਰਾਜੇ ਦਾ ਵਜ਼ੀਰ ਹੁੰਦਾ ਨਾ, ਬਾਣੀ 'ਚ ਬਚਨ ਆਏ ਲੱਭ ਪਾਪ ਦੋਏ ਰਾਜਾ ਮਹਿਤਾ, ਰਾਜਾ ਤੇ ਮਹਿਤਾ, ਰਾਜੇ ਦਾ ਵਜ਼ੀਰ। ਰਾਏ ਬੁਲਾਰ ਦੇ ਉਹ ਵਜ਼ੀਰ ਨੇ, ਆਮ ਬੋਲੀ 'ਚ ਕਹਿੰਦੇ ਪਟਵਾਰੀ। ਪਟਵਾਰੀ ਰਾਏ ਬੁਲਾਰ ਬੜਾ ਵੱਡਾ ਜ਼ਗੀਰਦਾਰ ਹੈ, ਉਹਦੀ ਸਾਰੀ ਜ਼ਗੀਰ ਦਾ ਹਿਸਾਬ ਕਿਤਾਬ ਇਹਨਾਂ ਦੇ ਕੋਲ ਹੈ ਤੇ ਉਹਦੇ ਮਹਿਤਾ। ਤੇ ਇਹ ਤੇ ਸਾਧ ਸੰਗਤ ਜੀ ਬੜਾ ਪ੍ਰੇਮ ਹੈ। ਇਹਨਾਂ ਦੇ ਕੋਲ ਇੱਕ ਸਰਕਾਰੀ ਅਫਸਰ ਆਉਂਦਾ ਹੈ ਕਦੇ-ਕਦੇ, ਕਨਕੂਤ ਜਾਂ ਹੋਰ ਕੰਮ ਜਿਹੜੇ ਹੁੰਦੇ, ਫਸਲ ਦਾ ਲਗਾਨ ਵਗੈਰਾ ਮਾਮਲਾ, ਤੇ ਉਹਨਾਂ ਦਾ ਨਾਮ ਹੈ ਪਰਮਾਨੰਦ ਜੀ। ਇਹ ਸੁਲਤਾਨਪੁਰ ਲੋਧੀ ਉਹਨਾਂ ਦਿਨਾਂ 'ਚ ਪੰਜਾਬ ਦੀ ਰਾਜਧਾਨੀ ਸੀ। ਸਾਧ ਸੰਗਤ ਜੀ, ਪੰਜਾਬ ਦੀ ਰਾਜਧਾਨੀ ਲਾਹੌਰ ਬਹੁਤ ਸਮਾਂ ਉੱਜੜ ਗਈ ਤੇ ਉਜਾੜਾ ਲੰਮਾ ਸਮਾਂ ਚੱਲਿਆ। ਉਦੋਂ ਕੁਝ ਚਿਰ ਜਿਹੜਾ ਹੈ ਦੀਪਾਲਪੁਰ ਤੇ ਕੁਝ ਚਿਰ ਸੁਲਤਾਨਪੁਰ ਲੋਧੀ ਵੀ ਰਾਜਧਾਨੀ ਰਿਹਾ। ਉਹਨਾਂ ਦਿਨਾਂ 'ਚ ਰਾਜਧਾਨੀ ਲਾਹੌਰ ਨਹੀਂ ਸੀ, ਸੁਲਤਾਨਪੁਰ ਸੀ। ਸਾਧ ਸੰਗਤ ਜੀ, ਜਿਸ ਵੇਲੇ ਇਹ ਪਰਮਾਨੰਦ ਜੀ ਇਹਨਾਂ ਨੇ ਆਪ ਜਦੋਂ ਰਿਟਾਇਰਮੈਂਟ ਲੈ ਲਈ ਤੇ ਆਪਣੇ ਪੁੱਤਰ ਨੂੰ ਜੈ ਰਾਮ ਨੂੰ ਉੱਤੇ ਕੰਮ ਤੇ ਲਵਾਇਆ, ਨੌਕਰੀ ਤੇ ਲਵਾਇਆ। ਜੈ ਰਾਮ ਦੇ ਨਾਲ ਜਦੋਂ ਮੁਲਾਕਾਤ ਹੋਈ ਹੈ ਰਾਏ ਬੁਲਾਰ ਦੀ ਤੇ ਬੜੇ ਖੁਸ਼ ਹੋਏ। ਤੇ ਇੱਕ ਦਿਨ ਬਾਬਾ ਕਲਿਆਣ ਚੰਦ ਜੀ ਨੂੰ ਕੋਲ ਬੁਲਾ ਕੇ ਕਹਿੰਦੇ ਨੇ ਕਿ ਆਪਣੀ ਧੀ ਹੈ ਆਪ ਜੀ ਦੀ ਨਾਨਕੀ, ਤੇ ਨਾਨਕੀ ਬਹੁਤ ਉੱਚੇ ਆਚਰਣ ਵਾਲੀ, ਬੜੀ ਨੇਕ, ਬਹੁਤ ਪਵਿੱਤਰ ਰੂਹ, ਉਹਦੇ ਵਾਸਤੇ ਇਹਦੇ ਨਾਲੋਂ ਵਧੀਆ ਵਰ ਨਹੀਂ ਲੱਭ ਸਕਦਾ। ਬਹੁਤ ਨੇਕ, ਬਹੁਤ ਸੁੰਦਰ, ਖਾਨਦਾਨੀ, ਬਹੁਤ ਉੱਚੇ ਗੁਣਾਂ ਦਾ ਮਾਲਕ, ਰੂਹਾਨੀਅਤ ਜਿਨ੍ਹਾਂ ਦੇ ਅੰਦਰ ਬਿਲਕੁਲ ਝਲਕਦੀ ਹੈ। ਕੌਣ ਹੈ? ਪਰਮਾਨੰਦ ਜੀ ਦੇ ਪੁੱਤਰ ਜੈ ਰਾਮ, ਜੋ ਸੁਲਤਾਨਪੁਰ ਲੋਧੀ ਦੇ ਨਿਵਾਸੀ ਨੇ। ਇਹ ਸਾਕ ਹੋ ਗਿਆ, ਰਿਸ਼ਤਾ ਹੋ ਗਿਆ, ਵਿਆਹ ਹੋ ਗਿਆ। ਜਦੋਂ ਪਹਿਲੀ ਵਾਰ ਬੇਬੇ ਨਾਨਕੀ ਨੂੰ ਲੈਣ ਜਾਣਾ ਸੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭੇਜਿਆ। ਸਤਿਗੁਰੂ ਜੀ ਗਏ ਨੇ ਸੁਲਤਾਨਪੁਰ ਲੋਧੀ। ਉਮਰ ਅਜੇ ਬੜੀ ਹੌਲੀ ਜੀ ਹੈ, ਕਹਾਰ ਨਾਲ ਨੇ, ਪਾਲਕੀ ਨਾਲ ਹੈ, ਆਪ ਜੀ ਘੋੜੀ ਤੇ ਚੜ੍ਹ ਕੇ ਗਏ। ਕਹਿੰਦੇ ਬਾਬਾ ਪਰਮਾਨੰਦ ਜੀ ਨੇ ਆਪ ਜੀ ਦੇ ਬਚਨ ਸੁਣੇ ਨਾ ਗੁਰੂ ਨਾਨਕ ਦੇਵ ਜੀ ਦੇ, ਬੇਬੇ ਨਾਨਕੀ ਦੇ ਸਹੁਰਾ ਸਾਹਿਬ ਬਾਬਾ ਪਰਮਾਨੰਦ, ਤੇ ਉਹ ਆਖਣ ਲੱਗੇ, ਨਾਨਕੀ ਮੇਰਾ ਜੀ ਕਰਦਾ ਤੇਰੇ ਵੀਰ ਨੂੰ ਨਾਨਕ ਨੂੰ ਪੱਕਾ ਇੱਥੇ ਰੱਖ ਲਈਏ, ਇਹਦੀਆਂ ਗੱਲਾਂ ਬੜੀਆਂ ਪਿਆਰੀਆਂ ਲੱਗਦੀਆਂ ਨੇ, ਇਹਦੇ ਤੋਂ ਵਿਛੜਨ ਨੂੰ ਮਨ ਨਹੀਂ ਕਰਦਾ। ਤਾਂ ਬੇਬੇ ਜੀ ਕਹਿਣ ਲੱਗੇ, ਪਿਤਾ ਜੀ ਮੇਰਾ ਵੀਰ ਤਾਂ ਹੈ ਹੀ ਐਸਾ ਕਿ ਜਿਹੜਾ ਇੱਕ ਵਾਰ ਇਹਨਾਂ ਦੇ ਕੋਲ ਬਹਿ ਜਾਂਦਾ, ਮੁੜ ਕੇ ਉਹਦਾ ਉੱਠ ਕੇ ਦੂਰ ਜਾਣ ਨੂੰ ਮਨ ਹੀ ਨਹੀਂ ਕਰਦਾ।
ਜਦੋਂ ਸਤਿਗੁਰੂ ਜੀ ਨੂੰ ਉਹਨਾਂ ਨੇ ਬਾਰੰਬਾਰ ਇਹ ਬਚਨ ਕਹੇ ਤੇ ਮਹਾਰਾਜ ਜੀ ਨੇ ਆਖਿਆ ਕਿ ਜ਼ਰੂਰ ਬਾਪੂ ਜੀ ਆਵਾਂਗੇ ਤੁਹਾਡੇ ਕੋਲ, ਇੱਥੇ ਰਵਾਂਗੇ ਸਮਾਂ ਆਉਣ ਤੇ। ਬੇਬੇ ਨਾਨਕੀ ਜੀ ਨੂੰ ਲੈ ਕੇ ਆਏ ਨੇ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਇਹ ਚਰਚਾ ਚੱਲੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਬਾਬਤ। ਪਰ ਸਤਿਗੁਰੂ ਜੀ ਦੇ ਪਿਤਾ ਜੀ ਅਜੇ ਨਾਰਾਜ਼ ਨੇ ਕਿ ਕੰਮੇ ਕਿਸੇ ਨਹੀਂ ਲੱਗਾ। ਤਾਂ ਸੰਗਤ ਜੀ, ਸਤਿਗੁਰੂ ਜੀ ਨੂੰ ਬੇਬੇ ਨਾਨਕੀ ਜੀ ਲੈ ਗਏ ਸੁਲਤਾਨਪੁਰ ਲੋਧੀ, ਉਹਦੇ ਮੋਦੀ ਖਾਨਾ ਸੰਭਾਲ ਦਿੱਤਾ। ਮੋਦੀ ਖਾਨਾ ਸੰਭਾਲੇ ਜਾਣ ਤੋਂ ਫਿਰ ਵਿਆਹ ਵਾਸਤੇ ਜਦੋਂ ਵਿਚਾਰ ਹੋਈ ਤਾਂ ਕਿਉਂਕਿ ਭਾਈਆ ਜੈ ਰਾਮ ਜੀ ਉਹ ਦੂਰ ਨੇੜੇ ਇਲਾਕਿਆਂ ਦੇ ਵਿੱਚ ਜਾਂਦੇ ਰਹਿੰਦੇ ਸਰਕਾਰੀ ਕੰਮ, ਸਰਕਾਰੀ ਦੌਰੇ ਤੇ। ਪੱਖੋ ਕੇ ਰੰਧਾਵੇ, ਜਿਹੜਾ ਸਾਧ ਸੰਗਤ ਜੀ ਬੜਾ ਵੱਡਾ ਜਗੀਰਦਾਰ ਸੀ, ਉਹ ਜਗੀਰ ਸੀ ਪੱਖੋ ਕੇ ਰੰਧਾਵੇ। ਤੇ ਉਹਦੇ ਕੋਲ ਸਾਧ ਸੰਗਤ ਜੀ ਪਟਵਾਰੀ ਸਨ, ਜੋ ਰਹਿਣ ਵਾਲੇ ਤਾਂ ਬਟਾਲੇ ਦੇ ਨੇ ਤੇ ਉਹਨਾਂ ਦਾ ਨਾਮ ਹੈ ਭਾਈ ਮੂਲ ਚੰਦ, ਬੜੇ ਨੇਕ। ਇਹਨਾਂ ਦੇ ਘਰ ਦੇ ਵਿੱਚ ਇੱਕ ਧੀ ਹੈ ਬੀਬੀ ਸੁਲੱਖਣੀ। ਉਹਨਾਂ ਦਾ ਜੀਵਨ ਐਸਾ ਉੱਚਾ ਸੁੱਚਾ, ਬਹੁਤ ਹੀ ਨੇਕ, ਉੱਚੀ ਸੁਰਤ ਵਾਲੀ ਇਹ ਬੀਬੀ। ਤਾਂ ਭਾਈਆ ਜੈ ਰਾਮ ਜੀ, ਬੇਬੇ ਨਾਨਕੀ ਜੀ ਦੇ ਪਤੀ ਜੀ, ਇਹਨਾਂ ਨੇ ਫਿਰ ਯਤਨ ਕਰਕੇ, ਉਦਮ ਕਰਕੇ ਤੇ ਇਹ ਜਿਹੜਾ ਸਾਕ ਹੈ ਸਾਧ ਸੰਗਤ ਜੀ, ਇਹ ਬਟਾਲੇ ਦੀ ਧਰਤੀ ਤੋਂ ਬੀਬੀ ਸੁਲੱਖਣੀ ਜੀ ਦਾ, ਜਿਨ੍ਹਾਂ ਦੇ ਪਿਤਾ ਜੀ ਬਾਬਾ ਮੂਲ ਚੰਦ ਜੀ, ਮਾਤਾ ਚੰਦੋ ਰਾਣੀ, ਗੁਰੂ ਨਾਨਕ ਦੇਵ ਜੀ ਨੂੰ ਕਰਾਇਆ। ਤੋ ਸਮਾਂ ਆਇਆ ਤਾਂ ਬਰਾਤ ਤਿਆਰ ਹੋਈ, ਜੰਜ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲੇ ਪਹੁੰਚੇ। ਆ ਜਿਹੜੇ ਦਿਨ ਚੱਲਦੇ ਪਏ ਨੇ। ਤੇ ਸਾਧ ਸੰਗਤ ਜੀ, ਵੈਸੇ ਕੱਲ ਦੇ ਦਿਨ ਨਗਰ ਕੀਰਤਨ ਤੇ ਇਹ ਇਤਿਹਾਸਕ ਨਗਰ ਕੀਰਤਨ, ਕਿਉਂਕਿ ਇਹ ਯਾਦ ਹੈ ਤੇ ਕਈ ਜਿਹੜੇ ਨੇ ਨਾ ਉਹ ਸੱਜਣ ਉਹ ਕਹਿ ਦਿੰਦੇ ਨੇ ਇਸ ਤਰ੍ਹਾਂ ਦੇ ਬਚਨ ਵੀ ਕਿ ਗੁਰੂ ਨਾਨਕ ਦੀ ਬਰਾਤ ਹੈ, ਗੁਰੂ ਨਾਨਕ ਦੀ ਜੰਝ ਹੈ। ਤੋ ਜਿਸ ਵੇਲੇ ਸਾਧ ਸੰਗਤ ਜੀ ਉੱਥੇ ਬਟਾਲੇ ਜੰਝ ਢੁੱਕੀ, ਜਦੋਂ ਵਿਆਹ ਹੋਣਾ ਹੈ ਤੇ ਉੱਥੇ ਫਿਰ ਇੱਕ ਸਵਾਲ ਉਦਾਂ ਹੀ ਪੈਦਾ ਹੋ ਗਿਆ ਜਿਵੇਂ ਜਨੇਊ ਪਾਉਣ ਵੇਲੇ ਹੋਇਆ ਸੀ। ਜਿਵੇਂ 9 ਵਰੇ ਦੀ ਉਮਰ ਵਿੱਚ ਜਨੇਊ ਦਾ ਸਵਾਲ ਪੈਦਾ ਹੋਇਆ ਸੀ ਨਾ, ਜਨੇਊ ਪਾਉਣਾ ਕਿ ਨਹੀਂ ਪਾਉਣਾ, ਸਤਿਗੁਰਾਂ ਨੇ ਉਦੋਂ ਇਨਕਾਰ ਕਰ ਦਿੱਤਾ। ਹੁਣ ਉੱਤੇ ਸਵਾਲ ਪੈਦਾ ਹੋਇਆ ਕਿ ਫੇਰੇ ਜਿਹੜੇ ਨੇ ਅਗਨੀ ਦੇ ਦੁਆਰੇ, ਤਾਂ ਮਹਾਰਾਜ ਜੀ ਨੇ ਆਖਿਆ ਕਿ ਅਗਨੀ ਦੇ ਦੁਆਲੇ ਅਸੀਂ ਫੇਰੇ ਨਹੀਂ ਲੈਣੇ, ਇੱਕ ਓੰਕਾਰ ਦੇ ਦੁਆਲੇ। ਉੱਤੇ ਕੁਝ ਤਲਖੀ ਵੀ ਹੋਈ। ਇਹ ਵੀ ਵਰਣਨ ਆਇਆ ਭਾਈ ਵੀਰ ਸਿੰਘ ਜੀ ਦੀਆਂ ਲਿਖਤਾਂ 'ਚ ਆਇਆ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਚੋਣੇ ਖੱਤਰੀ ਸਾਨੇ ਬਾਬਾ ਜੀ, ਜਿਹੜੇ ਸਤਿਗੁਰਾਂ ਦਾ ਸਹੁਰਾ ਪਰਿਵਾਰ, ਚੋਣੇ ਖੱਤਰੀ। ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਫਿਰ ਡੋਲਾ ਹੀ ਨਹੀਂ ਦੇਣਾ, ਵਾਪਸ ਲੈ ਜਾਓ ਬਰਾਤ ਖਾਲੀ। ਉਹ ਤੇ ਭੰਡਾਰੀ ਖੱਤਰੀ ਸਨ, ਉਹਨਾਂ ਨੇ ਆ ਕੇ ਆਖਿਆ ਕਿ ਜੇ ਬਰਾਤ ਖਾਲੀ ਜਾਣ ਦੀ ਗੱਲ ਹੋਵੇ, ਅਸੀਂ ਬਰਾਤ ਖਾਲੀ ਨਹੀਂ ਜਾਣ ਦਿੰਦੇ। ਜੇ ਚੋਣੇ ਆਪਣੀ ਧੀ ਦਾ ਡੋਲਾ ਦੇਣ ਤੋਂ ਇਨਕਾਰ ਕਰਨ ਤੇ ਅਸੀਂ ਆਪਣੀ ਧੀ ਦਾ ਡੋਲਾ ਦੇਵਾਂਗੇ, ਭੰਡਾਰੀਆਂ ਦੇ ਪਰਿਵਾਰਾਂ ਦੇ ਵਿੱਚੋਂ ਅਸੀਂ ਡੋਲਾ ਦੇਵਾਂਗੇ। ਉਹ ਤੇ ਕਹਿੰਦੇ ਇਹ ਵੀ ਫਿਰ ਬਚਨ ਹੋਇਆ ਸੀ ਕਿ ਚੋਣੇ ਚੁਣੇ ਜਾਣਗੇ ਤੇ ਭੰਡਾਰੀ ਭਰੇ ਰਹਿਣਗੇ। ਸੱਚਮੁੱਚ ਜਦੋਂ ਬਟਾਲੇ ਝਾਤੀ ਮਾਰਦੇ ਆ, ਉਹ ਤੇ ਭੰਡਾਰੀਆਂ ਦਾ ਤਾਂ ਬੜਾ ਬੋਲਬਾਲਾ, ਚੋਣੇ ਨਹੀਂ ਲੱਭਦੇ।
ਸੁਭਾਵਿਕ ਬਚਨ ਹੈ। ਤੋ ਜੋ ਪੁਰਾਣੀ ਬਜ਼ੁਰਗਾਂ ਦੀ ਪਰੰਪਰਾ ਤੁਰੀ ਆਉਂਦੀ, ਮੈਂ ਉਹ ਬੇਨਤੀ ਇਹ ਕੀਤੀ। ਭਾਈ ਵੀਰ ਸਿੰਘ ਜੀ ਦੀ ਲਿਖਤ ਵਿੱਚ ਵੀ ਇਹ ਆਇਆ। ਤੋ ਮਹਾਰਾਜ ਜੀ ਨੇ ਉੱਤੇ ਫਿਰ ਇੱਕ ਓੰਕਾਰ ਲਿਖ ਕੇ ਉਹਦੇ ਦੁਆਲੇ ਲਾਵਾਂ ਲਈਆਂ ਨੇ। ਤੇ ਜਦੋਂ ਵਿਆਹ ਹੋਣ ਤੋਂ ਬਾਅਦ ਵਾਪਸ ਸੁਲਤਾਨਪੁਰ ਲੋਧੀ ਆਏ, ਬੇਬੇ ਨਾਨਕੀ ਜੀ ਨੇ ਬਹੁਤ ਸੁੰਦਰ ਆਪਣੇ ਵੀਰ ਵਾਸਤੇ ਮਕਾਨ ਜਿਹੜਾ ਹੈ, ਜਿੱਥੇ ਅੱਜ ਕੱਲ ਗੁਰਦੁਆਰਾ ਗੁਰੂ ਕਾ ਬਾਗ, ਉਥੇ ਇਹ ਸੁੰਦਰ ਮਕਾਨ ਜਿਹੜਾ ਹੈ, ਇਹ ਸਤਿਗੁਰਾਂ ਨੂੰ ਜਿਹੜਾ ਹੈ ਉਹ ਜਿਵੇਂ ਕਹਿੰਦੇ ਗਿਫਟ ਕੀਤਾ, ਭੇਟਾ ਦੇ ਰੂਪ ਦੇ ਵਿੱਚ ਦਿੱਤਾ। ਇੱਥੇ ਮਹਾਰਾਜ ਜੀ ਨਿਵਾਸ ਕਰਨ ਲੱਗੇ। ਤੇ ਬੜੀ ਪਿਆਰੀ ਇਹ ਘਟਨਾ ਹੈ ਕਿ ਸੰਗਤ ਜੀ, ਇੱਕ ਵਾਰ ਇਹ ਜਿਵੇਂ ਪਹਿਲੀ ਵਾਰ ਕੋਈ ਮਾਂ-ਬਾਪ ਆਪਣੀ ਧੀ ਨੂੰ ਮਿਲਣ ਜਾਂਦੇ ਨੇ ਰਿਸ਼ਤੇਦਾਰਾਂ, ਪਹਿਲੀ ਵਾਰ ਇਹ ਮਿਲਣ ਵਾਸਤੇ ਗਏ ਨੇ ਬਾਬਾ ਮੂਲ ਚੰਦ ਜੀ, ਮਾਤਾ ਚੰਦੋ ਰਾਣੀ ਬਟਾਲੇ ਤੋਂ ਚੱਲੇ, ਸੁਲਤਾਨਪੁਰ ਲੋਧੀ ਆਏ। ਰਾਹ ਵਿੱਚ ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਬੜੀ ਪਿਆਰੀ ਸੁਣੀ, ਬੜੇ ਖੁਸ਼ ਹੋਏ, ਕਹਿਣ ਲੱਗੇ ਸਾਡੇ ਵੱਡੇ ਭਾਗ, ਸਾਨੂੰ ਤੇ ਬੜਾ ਨੇਕ ਜਵਾਈ ਲੱਭਾ, ਸਾਡੀ ਧੀ ਦੇ ਭਾਗ ਖੁੱਲ ਗਏ, ਬੜੀ ਸੋਭਾ ਸਾਡੇ ਜਵਾਈ ਦੀ। ਤੇ ਮਾਈ ਚੰਦੋ ਰਾਣੀ ਗੱਲਾਂ ਕਰਦੀ ਪੁੱਛਦੀ ਐ ਕਿ ਕਿੰਨਾ ਕੁ ਆਮਦਨ ਹੋਵੇਗੀ ਸਾਡੇ ਜਵਾਈ ਦੀ? ਆਖਣ ਲੱਗੇ ਇੱਕ ਤਾਂ ਤਲਬ ਮਿਲਦੀ ਹੈ, ਤਨਖਾਹ ਕਹਿ ਦਿੰਦੇ ਆ ਨਾ, ਤਲਬ ਮਿਲਦੀ ਹੈ, ਇੱਕ ਅਲੂਫਾ ਮਿਲਦਾ ਹੈ, ਜਿਵੇਂ ਅੱਜ ਕੱਲ ਕਹਿੰਦੇ ਤਨਖਾਹ ਦੇ ਨਾਲ ਕੋਈ ਟੀਏ ਡੀਏ ਵਗੈਰਾ ਹੁੰਦਾ, ਇੱਕ ਤਲਬ ਮਿਲਦੀ ਹੈ, ਅਲੂਫਾ ਮਿਲਦਾ ਹੈ। ਕਹਿੰਦੇ ਇੱਕ ਜਦੋਂ ਉਹ ਕੋਈ ਸੌਦਾ ਤੋਲ ਕੇ ਲੈਂਦੇ ਜਾਂ ਦਿੰਦੇ, ਉਹਨਾਂ ਜ਼ਮਾਨਿਆਂ ਦਾ ਰਿਵਾਜ ਸੀ 10ਵਾਂ ਹਿੱਸਾ, ਕੋਈ ਵੀ ਤੋਲ ਤੋਲਣਾ ਹੈ ਨਾ ਜਦੋਂ, 10ਵਾਂ ਹਿੱਸਾ ਉਹ ਜਿਹੜਾ ਉਤੋਂ ਦਾ ਤੋਲਣ ਵਾਲਾ ਹੁੰਦਾ, ਉਹਦੀ ਮਰਜ਼ੀ ਹੁੰਦੀ, ਜੇ ਉਹ ਰੱਖਣਾ ਚਾਹਵੇ ਤੇ ਰੱਖ ਸਕਦਾ ਸੀ, ਤੇ ਸਾਰੇ ਰੱਖਦੇ ਸਨ। ਕਹਿੰਦੇ ਉੱਤੋਂ ਨਜ਼ਰਾਨੇ ਵੀ ਬੜੇ ਹੋ ਜਾਂਦੇ ਨੇ, ਮਾਇਆ ਬੜੀ ਹੋ ਜਾਂਦੀ ਹੈ। ਤੇ ਮਨ ਵਿੱਚ ਇੱਕ ਕਲਪਨਾ ਜੀ ਬਣ ਗਈ ਵੀ ਸਾਡੀ ਧੀ ਤਾਂ ਬਹੁਤ ਅਮੀਰ ਘਰ ਵਿੱਚ ਗਈ ਹੈ, ਵਾਧੂ ਮਾਇਆ। ਜਦੋਂ ਪਹੁੰਚੇ ਸੁਲਤਾਨਪੁਰ, ਕਿਸੇ ਨੂੰ ਘਰ ਪੁੱਛਿਆ, ਜਿਹਨੂੰ ਪੁੱਛਿਆ ਉਹਨੇ ਖੁਸ਼ ਹੋ ਕੇ ਅੱਗੇ ਹੋ ਕੇ ਆਖਿਆ ਗੱਠੜੀ ਮੈਨੂੰ ਫੜਾਓ, ਮੈਂ ਤੁਹਾਨੂੰ ਗੁਰੂ ਨਾਨਕ ਦੇ ਘਰ ਛੱਡ ਕੇ ਆਉਣਾ। ਹੋਰ ਖੁਸ਼ ਹੋ ਗਏ, ਕਹਿੰਦੇ ਸਾਡੇ ਜਵਾਈ ਦੀ ਬੜੀ ਇੱਜ਼ਤ ਹੈ। ਜਦੋਂ ਘਰ ਪਹੁੰਚੇ ਤੇ ਸਾਰੀ ਖੇਡ ਹੀ ਉਲਟ ਗਈ, ਸਾਰਾ ਮਾਹੌਲ ਹੀ ਬਦਲ ਗਿਆ। ਕੀ ਵੇਂਹਦੇ ਨੇ ਕਿ ਘਰ ਬੜਾ ਸਾਦਾ ਜਿਹਾ, ਕੋਈ ਮਹਿੰਗੇ ਗਲੀਚੇ ਚਾਦਰਾਂ ਨਹੀਂ, ਕੋਈ ਪਰਦੇ ਨਹੀਂ ਲੱਗੇ ਮਹਿੰਗੇ, ਕੋਈ ਕੀਮਤੀ ਦਰਵਾਜ਼ੇ ਨਹੀਂ ਲੱਗੇ। ਤੇ ਜਦੋਂ ਆਪਣੀ ਧੀ ਵੱਲ ਵੇਖਿਆ, ਉਹਨੇ ਕੋਈ ਗਹਿਣਾ ਗੱਟਾ ਨਹੀਂ ਪਾਇਆ, ਕੋਈ ਨੌਕਰ ਚਾਕਰ ਨਹੀਂ ਭੱਜੇ ਫਿਰਦੇ। ਹੈਰਾਨ ਹੋ ਕੇ ਕਹਿੰਦੇ ਨੇ ਧੀਏ ਆਹ ਕੀ ਹਾਲ ਬਣਾਇਆ ਈ? ਤੇ ਮਾਤਾ ਸੁਲੱਖਣੀ ਜੀ ਵੀ ਗਲ ਲੱਗ ਕੇ ਰੋ ਪਏ। ਉਹਨਾਂ ਨੇ ਅਸਲ ਵਿੱਚ ਮਾਤਾ ਜੀ ਦੇ ਗਲ ਲੱਗ ਕੇ ਰੋਣ ਦਾ ਬੈਰਾਗ ਦਾ ਕਾਰਨ ਇਹ ਸੀ ਕਿ ਸਤਿਗੁਰਾਂ ਦਾ ਸੁਭਾਅ, ਮੇਰੇ ਪਾਤਸ਼ਾਹ ਦਾ ਸੁਭਾਅ ਹੈ ਪਰਉਪਕਾਰ ਦਾ, ਸਤ ਸੰਗਤ ਦਾ, ਤੇ ਘਰ ਵਿੱਚ ਸਮਾਂ ਘੱਟ ਮਿਲਦਾ ਹੈ ਤੇ ਮਾਤਾ ਜੀ ਨੂੰ ਤੇ ਸਤਿਗੁਰਾਂ ਦੇ ਵਿਛੋੜੇ ਦਾ ਵਸਲ ਹੈ। ਤੇ ਉਹ ਸਮਝਦੇ ਨੇ ਕਿ ਸਾਡੀ ਧੀ ਦੇ ਘਰ ਦੇ ਵਿੱਚ ਗਰੀਬੀ ਅੱਤ ਦੀ। ਉਸੇ ਵੇਲੇ ਜਾ ਕੇ ਬੇਬੇ ਨਾਨਕੀ ਜੀ ਦਾ ਦਰਵਾਜ਼ਾ ਖੜਕਾਇਆ। ਬੇਬੇ ਨਾਨਕੀ ਜੀ ਨੇ ਦਰਵਾਜ਼ਾ ਖੋਲ੍ਹਿਆ, ਵੇਖਿਆ ਆਓ ਮਾਸੀ ਜੀ। ਤੇ ਅੱਗੋਂ ਮਾਈ ਚੰਦੋ ਰਾਣੀ ਕ੍ਰੋਧ ਨਾਲ ਭਰੀ ਕਹਿਣ ਲੱਗੀ, ਨਾਨਕੀ ਕਿਹੜੇ ਜਨਮ ਦਾ ਬਦਲਾ ਮੇਰੇ ਕੋਲੋਂ ਲਿਆਈ, ਮੇਰੀ ਧੀ ਡੋਬ ਛੱਡੀ।
ਉਹਨੇ ਆਖਿਆ, ਮਾਸੀ, ਤੇਰੀ ਧੀ ਕਿਵੇਂ ਡੋਬ ਛੱਡੀ? ਨਾ ਖਾਣ ਦਾ ਘਾਟਾ, ਨਾ ਪਹਿਨਣ ਦਾ ਘਾਟਾ, ਮੇਰਾ ਵੀਰ ਨਾ ਕੋਈ ਨਸ਼ਾ ਕਰੇ, ਨਾ ਮਾੜੀ ਸੰਗਤ ਵਿੱਚ ਪਵੇ, ਨਾ ਕੋਈ ਕਬੋਲ ਬੋਲੇ, ਨਾ ਤੇਰੀ ਧੀ ਨੂੰ ਕਿਸੇ ਤਰ੍ਹਾਂ ਦੇ ਨਾਲ ਕੋਈ ਦੁੱਖ ਦੇਵੇ। ਦੱਸ ਕਿਹੜੀ ਗੱਲੋਂ? ਉਹਨੇ ਆਖਿਆ, ਤੇਰਾ ਵੀਰ ਕਮਾਉਂਦਾ ਕੀ ਤੇ ਜੋੜਦਾ ਕੀ? ਜੋ ਕੁਝ ਕਮਾਉਂਦਾ ਮੈਂ ਸੁਣਿਆ ਸਭ ਫਕੀਰਾਂ ਦੇ ਵਿੱਚ ਵੰਡ ਦਿੰਦਾ, ਲੋਕਾਂ ਦੇ ਵਿੱਚ ਵੰਡ ਦਿੰਦਾ ਹੈ। ਨਾਨਕੀ, ਤੇਰਾ ਵੀਰ ਨਖੱਟੂ, ਵਾਹਿਗੁਰੂ ਬਖਸ਼ ਲਵੇ, ਉਹ ਕਮਾਈ ਕੋਈ ਨਹੀਂ, ਖੱਟੀ ਕੋਈ ਨਹੀਂ ਜੋੜਦਾ। ਕੱਲ ਨੂੰ ਇਹਨਾਂ ਦੇ ਘਰ ਪੁੱਤਰ ਧੀਆਂ ਹੋਣਗੇ, ਸਾਡੇ ਦੋਹਤੇ ਦੋਹਤੀਆਂ, ਕਿਹਦੀ ਕਮਾਈ ਖਾਣਗੇ, ਹੰਢਾਉਣਗੇ, ਕਿਹਦੇ ਸਿਰ ਤੇ ਜੀਣਗੇ? ਉਹ ਤੇ ਫਿਰ ਇਤਿਹਾਸਕ ਬੋਲ ਧੰਨ ਧੰਨ ਬੇਬੇ ਨਾਨਕੀ ਜੀ ਨੇ ਆਖਿਆ ਤੇ ਫਰਮਾਇਆ ਸੀ, ਮਾਸੀ, ਇਹ ਨਾ ਕਹੋ ਮੇਰੇ ਵੀਰ ਦੀ ਖੱਟੀ ਨਹੀਂ, ਕਮਾਈ ਨਹੀਂ, ਇਹ ਨਾ ਕਹੋ ਮੇਰੇ ਵੀਰ ਦੇ ਜਿਹੜੇ ਬੱਚੇ ਹੋਣਗੇ ਉਹ ਕੀ ਖਾਣਗੇ। ਆਖਿਆ, ਮਾਸੀ, ਮੇਰੇ ਵੀਰ ਦੀ ਕਮਾਈ ਤਾਂ ਏਡੀ ਵੱਡੀ ਐ, ਕੁੱਲ ਸੰਸਾਰ ਦੀ ਮਖਲੂਕਾਤ, ਕੁੱਲ ਦੁਨੀਆ ਦੀ ਮਖਲੂਕਾਤ ਰਹਿੰਦੀ ਦੁਨੀਆ ਤੱਕ ਖਾਂਦੀ, ਹੰਢਾਉਂਦੀ, ਭੋਗਦੀ, ਭੁੰਚਦੀ ਰਹੇਗੀ। ਦੁਨੀਆ ਮੁੱਕਦੀ ਮੁੱਕ ਜਾਵੇਗੀ, ਪਰ ਮੇਰੇ ਵੀਰ ਦੀ ਕਮਾਈ ਵਿੱਚ ਕਦੇ ਵੀ ਘਾਟਾ ਨਹੀਂ ਪਵੇਗਾ। ਸੰਸਾਰ ਮੁੱਕਦਾ ਮੁੱਕ ਜਾਏਗਾ, ਮੇਰੇ ਵੀਰ ਦੀ ਕਮਾਈ ਵਿੱਚ ਘਾਟਾ ਨਹੀਂ ਪੈਣਾ। ਤੇ ਜਦੋਂ ਫਿਰ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਚੋਂ ਬਚਨ ਪੜ੍ਹਦੇ, ਪਹਿਲੀ ਵਾਰ ਚੋਂ ਸਿੱਧਾਂ ਨੂੰ ਵੀ ਕਹਿਣਾ ਪਿਆ ਸੀ, ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਕਿਉਂ ਕਹਿਣਾ ਪਿਆ ਧੰਨ ਨਾਨਕ ਤੇਰੀ ਵੱਡੀ ਕਮਾਈ? ਅੱਜ ਦੇਸ਼ ਵਿਦੇਸ਼ ਜਿੱਥੇ ਮਰਜ਼ੀ ਝਾਤੀ ਮਾਰ ਲਓ, ਧੰਨ ਗੁਰੂ ਨਾਨਕ ਦਾ 20 ਰੁਪਈਆਂ ਦਾ ਚਲਾਇਆ ਲੰਗਰ, ਜਿੱਥੇ ਸਰਕਾਰਾਂ ਦੇ ਹੱਥ ਖੜੇ ਹੋ ਜਾਂਦੇ ਨੇ, ਉੱਥੇ ਧੰਨ ਗੁਰੂ ਨਾਨਕ ਦੇਵ ਜੀ ਦਾ ਲੰਗਰ ਚੱਲਦਾ ਰਿਹਾ। ਜਿੱਥੇ ਵੱਡੀਆਂ ਵੱਡੀਆਂ ਸਰਕਾਰਾਂ ਬੇਬਸ ਹੋ ਜਾਂਦੀਆਂ ਨੇ, ਉੱਥੇ ਫਿਰ ਜਾ ਕੇ ਗੁਰੂ ਨਾਨਕ ਦਾ ਲੰਗਰ ਪੂਰੀਆਂ ਪਾਉਂਦਾ ਜੇ। ਸਾਧ ਸੰਗਤ ਜੀ, ਇਹ ਸਮਾਂ ਆਉਂਦਾ ਹੈ ਕਿ ਸਤਿਗੁਰੂ ਗਰੀਬ ਨਿਵਾਜ ਜੀ ਵੇਈਂ ਚ ਚੁੱਭਾ ਮਾਰਿਆ, 3 ਦਿਨ ਅਲੋਪ ਰਹੇ। ਸਭ ਜਿਹੜਾ ਸੰਸਾਰ ਉਹ ਕਹਿੰਦਾ ਡੁੱਬ ਗਏ, ਡੁੱਬ ਗਏ। ਬੇਬੇ ਨਾਨਕੀ ਜੀ ਧਰਵਾਸ ਦੇਖ ਕੇ ਕਹਿੰਦੇ, ਲੋਕੋ, ਮੇਰਾ ਵੀਰ ਡੁੱਬਿਆਂ ਨੂੰ ਤਾਰਨ ਆਇਆ ਹੈ, ਉਹ ਡੁੱਬ ਨਹੀਂ ਸਕਦਾ। ਉਸ ਵੇਲੇ ਫਿਰ ਕਿਉਂਕਿ ਬਾਬਾ ਸ੍ਰੀ ਚੰਦ ਜੀ ਦਾ, ਬਾਬਾ ਲਖਮੀ ਦਾਸ ਜੀ ਦਾ ਆਗਮਨ ਇੱਥੇ ਹੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰਦੁਆਰਾ ਗੁਰੂ ਕਾ ਬਾਗ ਦੇ ਵਿੱਚ ਹੋਇਆ। ਤੇ ਉਸ ਵੇਲੇ ਬਾਬਾ ਸ੍ਰੀ ਚੰਦ ਜੀ ਉਂਗਲ ਲਾਏ ਸਨ ਮਾਤਾ ਜੀ ਨੇ, ਬਾਬਾ ਲਖਮੀ ਦਾਸ ਜੀ ਕੁੱਛੜ ਚੁੱਕੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਨੂੰ ਲੱਗੇ ਨੇ ਚਾਲੇ ਪਾਉਣ, ਤੇ ਜਦੋਂ ਮਾਤਾ ਸੁਲੱਖਣੀ ਜੀ ਨੇ ਅੱਗੇ ਹੋ ਕੇ ਕਿਹਾ ਸਤਿਗੁਰੂ ਜੀ ਨੂੰ ਕਿ ਹੇ ਮੇਰੇ ਸੁਆਮੀ ਜੀ, ਆ ਤੁਸੀਂ ਤੁਰ ਚੱਲੇ ਜੇ, ਆ ਦੋ ਜਿਹੜੇ ਬਾਲ ਨੇ, ਇੱਕ ਮੇਰੇ ਕੁੱਛੜ, ਇੱਕ ਮੇਰੀ ਉਂਗਲ ਲੱਗਾ ਹੈ, ਕਿ ਇਹ ਜਦੋਂ ਮੈਨੂੰ ਪੁੱਛਣਗੇ ਮੈਂ ਕੀ ਉੱਤਰ ਦਵਾਂ, ਇਹਨਾਂ ਦਾ ਦੁੱਖ ਮੈਂ ਕਿਵੇਂ ਜਰਾਂਗੀ? ਤੇ ਪਾਤਸ਼ਾਹ ਜੀ ਕਹਿਣ ਲੱਗੇ, ਭਾਗਾਂ ਵਾਲੀਏ ਸੁਲੱਖਣੀਏ, ਤੂੰ ਦੋ ਬੱਚਿਆਂ ਦੀ ਮਾਂ ਹੈ, ਤੇਰਾ ਦਰਦ ਸੱਚਮੁੱਚ ਇਹ ਅਸੀਂ ਸਮਝਦੇ ਹਾਂ, ਪਰ ਤੂੰ ਵੀ ਸਮਝ, ਤੇਰੇ ਕੋਲੋਂ ਦੋ ਬਾਲਕ ਰੋਂਦੇ ਹੋਏ ਜਰੇ ਨਹੀਂ ਜਾਂਦੇ, ਹਿਰਦਾ ਪਾਟਦਾ ਹੈ। ਸਾਡੇ ਕਰੋੜਾਂ ਕਰੋੜਾਂ ਰੋਂਦੇ ਤੜਫਦੇ ਪਏ ਨੇ, ਸਾਡਾ ਕੀ ਹਾਲ ਬਣਦਾ ਹੋਵੇਗਾ? ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ, ਅੱਜ ਕੱਲ੍ਹ ਆਪਾਂ ਵੇਖਨੇ ਆਪਣੇ ਪਰਿਵਾਰ ਲਈ ਕਮਾਈ ਕਰਨ ਬੰਦਾ ਵਿਦੇਸ਼ ਜਾਂਦਾ ਹੈ, ਏਅਰਪੋਰਟ ਤੇ ਰੋ ਰੋ ਕੇ ਵਿਦਾਈ ਦਿੰਦੇ, ਉੱਥੇ ਬੈਠਾ ਦੂਰ ਬੈਰਾਗ ਵਿੱਚ ਕੰਮ ਕਰਦਾ ਪਿਆ, ਪੈਸੇ ਕਮਾਉਂਦਾ ਪਿਆ ਆਪਣੇ ਟੱਬਰ ਪਾਲਣ ਲਈ, ਫੇਰ ਵੀ ਵਿਛੋੜਾ। ਸਤਿਗੁਰੂ ਜੀ ਪਰ ਉਪਕਾਰ ਲਈ ਗਏ ਨੇ। ਇੱਧਰ ਮਾਤਾ ਸੁਲੱਖਣੀ ਜੀ, ਕਿਉਂਕਿ ਬਾਬਾ ਸ੍ਰੀ ਚੰਦ ਜੀ ਰਹਿ ਪਏ ਨੇ ਆਪਣੀ ਭੂਆ ਜੀ ਦੇ ਕੋਲ, ਬੇਬੇ ਨਾਨਕੀ ਜੀ ਦੇ ਕੋਲ, ਤੇ ਬਾਬਾ ਲਖਮੀ ਦਾਸ ਜੀ ਮਾਤਾ ਸੁਲੱਖਣੀ ਜੀ ਦੇ ਨਾਲ ਫਿਰ ਨਾਨਕੇ ਚਲੇ ਗਏ ਬਟਾਲੇ, ਪੱਖੋ ਕੇ ਰੰਧਾਵੇ। ਤੇ ਉੱਥੇ ਸਾਧ ਸੰਗਤ ਜੀ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਦੇ ਵਿਛੋੜੇ ਦੇ ਵਿੱਚ ਜਿੱਥੇ ਇੱਕ ਬੈਰਾਗ ਹੈ ਮਾਤਾ ਜੀ ਨੂੰ ਵਿਛੋੜੇ ਦਾ, ਉੱਥੇ ਚੇਤਾ ਰੱਖਣਾ ਤਾਨੇ ਤੇ ਮਿਹਣੇ, ਤਾਨੇ ਮਿਹਣੇ, ਆਂਢਣਾ ਗਵਾਂਢਣਾ, ਸ਼ਰੀਕਾ ਭਾਈਚਾਰਾ। ਉਹਨਾਂ ਨੇ ਕਹਿਣਾ, ਸੁਲੱਖਣੀਏ ਤੇਰਾ ਕਾਹਦਾ ਜੀਵਨ, ਤੇਰਾ ਪਤੀ ਤੇ ਸਾਧ ਹੋ ਗਿਆ, ਤੇਰਾ ਕਾਹਦਾ ਜੀਵਨ, ਤੇਰਾ ਪਤੀ ਤੇ ਸੰਨਿਆਸੀ ਹੋ ਗਿਆ, ਪਤਾ ਨਹੀਂ ਉਹਨੇ ਮੁੜ ਕੇ ਆਉਣਾ ਕਿ ਨਹੀਂ ਆਉਣਾ। ਮਾਤਾ ਜੀ ਆਪਣੇ ਪਿਆਰੇ ਪਤੀ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਚਿਤਾਰਦੇ ਹੋਏ ਬੜੀ ਭਾਵਨਾ ਦੇ ਨਾਲ ਸੇਵਾ ਦੇ ਵਿੱਚ, ਸਿਮਰਨ ਦੇ ਵਿੱਚ ਲੱਗੇ ਹੋਏ ਸਤਿਗੁਰੂ ਜੀ ਨੂੰ ਯਾਦ ਕਰਦੇ ਨੇ। ਤੇ ਫਿਰ ਉਹ ਸਮਾਂ ਆਉਂਦਾ ਹੈ ਜਦੋਂ ਪਹਿਲੀ ਉਦਾਸੀ ਤੋਂ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਵਾਪਸ ਆਉਂਦੇ ਨੇ ਤੇ ਇੱਥੇ ਆ ਕੇ ਜਿੱਥੇ ਡੇਰਾ ਬਾਬਾ ਨਾਨਕ ਹੈ ਨਾ, ਸਤਿਗੁਰਾਂ ਦਾ ਸਥਾਨ ਹੈ, ਤੇ ਇੱਥੇ ਸਾਧ ਸੰਗਤ ਜੀ ਜਿਹੜਾ ਖੂਹ ਹੈ, ਉੱਥੇ ਆ ਕੇ ਸੱਚੇ ਪਾਤਸ਼ਾਹ ਜੀ ਬੈਠੇ ਨੇ, ਬਿਰਾਜਮਾਨ ਹੋਏ। ਇੱਥੇ ਫਿਰ ਆਣ ਕੇ ਮਾਤਾ ਸੁਲੱਖਣੀ ਜੀ ਨੇ ਦਰਸ਼ਨ ਕੀਤੇ। ਕਹਿੰਦੇ 2 ਦਿਨ ਤਾਂ ਦਰਸ਼ਨ ਹੀ ਕਰ ਦਿੱਤੇ ਮਾਤਾ ਪਿਤਾ ਜੀ ਨੇ ਕਿ ਸਾਧੂ ਬਣ ਗਿਆ ਹੈ ਜਵਾਈ ਸਾਡਾ। ਬਹੁਤ ਗੁੱਸਾ ਕੀਤਾ, ਝਗੜਾ ਕੀਤਾ। ਜਦੋਂ ਵੇਖਿਆ ਸਾਰੇ ਇਲਾਕੇ ਦੇ ਲੋਕ ਆ ਕੇ ਝੁਕਦੇ ਨੇ, ਮੱਥਾ ਟੇਕਦੇ ਨੇ, ਫਿਰ ਆਏ, ਮਾਤਾ ਜੀ ਨੂੰ ਮਿਲਣ ਦੀ ਆਗਿਆ ਹੋਈ। ਆਪਣੇ ਪੁੱਤਰਾਂ ਨੂੰ ਲੈ ਕੇ ਮਾਤਾ ਜੀ ਆਏ, ਮੱਥਾ ਟੇਕਿਆ। ਬਹੁਤ ਲੰਮਾ ਵਿਛੋੜਾ ਸੀ। ਸਤਿਗੁਰੂ ਜੀ ਦੇ ਦਰਸ਼ਨ ਪਾ ਕੇ ਨਿਹਾਲ ਹੋਏ। ਫਿਰ ਸਤਿਗੁਰਾਂ ਨੇ ਕਰਤਾਰਪੁਰ ਨਗਰ ਵਸਾਇਆ ਤੇ ਕਰਤਾਰਪੁਰ ਨਗਰ ਦੇ ਵਿੱਚ ਮਾਤਾ ਜੀ ਨੂੰ, ਆਪਣੇ ਪੁੱਤਰਾਂ ਨੂੰ ਇੱਥੇ ਠਹਿਰਾਇਆ। ਆਪ ਜੀ ਉਦਾਸੀਆਂ ਤੇ ਜਾਂਦੇ। ਇਹ ਧੰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਦੇ ਵਿੱਚ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਮਾਤਾ ਸੁਲੱਖਣੀ ਜੀ ਕਰਤਾਰਪੁਰ ਵਿੱਚ ਬੈਠ ਕੇ ਤੇ ਇੱਥੇ ਸੇਵਾ, ਸਿਮਰਨ, ਨਾਮ ਬਾਣੀ ਦਾ ਅਭਿਆਸ ਲਗਾਤਾਰ। ਇਹ ਸਾਧ ਸੰਗਤ ਜੀ, ਆਹ ਜਿਹੜਾ ਦਿਨ ਹੈ ਧੰਨ ਮਾਤਾ ਸੁਲੱਖਣੀ ਜੀ ਨੂੰ ਚੇਤੇ ਕਰਨ ਦਾ ਦਿਨ ਹੈ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਦੇ ਮਹਿਲ ਨੇ ਧੰਨ ਮਾਤਾ ਸੁਲੱਖਣੀ ਜੀ। ਜ਼ਰੂਰ ਜ਼ਰੂਰ ਉਹਨਾਂ ਦਾ ਧਿਆਨ ਧਰ ਕੇ ਉਹਨਾਂ ਦੇ ਚਰਨਾਂ ਤੇ ਵੀ ਨਮਸਕਾਰ ਕਰੀਏ।